ਸਤਿ ਸ਼੍ਰੀ ਅਕਾਲ ਜੀ, the classy collection Lehragaga ਵੱਲੋਂ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ, ਚੜ੍ਹਦੀ ਕਲਾ ਦੇ ਵਿੱਚ ਹੋ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਬਹੁਤ ਸੋਹਣੇ ਸੂਟ ਰਹਿਣ ਵਾਲੇ ਨੇ ਜੋ ਕਿ ਮਿਕਸ ਹੋਣਗੇ, thread work, hand work and ਇੱਕ ਦੋ ਪੀਸ ਹੈਂਡ ਪੇਂਟ ਦੇ ਵੀ ਹੋਣਗੇ। ਬਹੁਤ ਅੱਛੀ ਕਲੈਕਸ਼ਨ ਹੈ, ਵੀਡੀਓ ਨੂੰ ਐਂਡ ਤੱਕ ਵੇਖਿਓ ਤੇ ਹਰ ਇੱਕ ਜਿਹੜਾ ਸੂਟ ਹੈ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲੇਗਾ। ਸਭ ਤੋਂ ਜੋ ਫਸਟ ਸੂਟ ਲੈ ਕੇ ਆਏ ਹਾਂ ਜੀ, ਮਤਲਬ ਕਿ ਸਾਰੇ ਚਾਰਟ ਆਉਣਗੇ, ਗਰਲਿਸ਼ ਵੀ, ਸਾਡੀਆਂ ਭੈਣਾਂ ਦੇ ਲਈ ਵੀ, ਸਾਡੀਆਂ ਮਾਵਾਂ ਦੇ ਲਈ ਵੀ। ਸਭ ਤੋਂ ਪਹਿਲਾ ਚਾਰਟ ਜਿਹੜਾ ਆਪਾਂ ਲੈ ਕੇ ਆਏ ਜੀ, ਸਾਡੀਆਂ ਵੱਡੀਆਂ ਭੈਣਾਂ ਲਈ, ਮਾਵਾਂ ਲਈ ਬਹੁਤ ਸੋਹਣਾ ਸੂਟ ਲੈ ਕੇ ਆਏ ਆ, ਪਾਰਟੀ ਵੇਅਰ। ਕਲਰ ਚੈੱਕ ਕਰੋ, ਫਿਰ ਤੁਹਾਨੂੰ ਇਹਨਾਂ ਦਾ ਇੱਕ ਸੂਟ ਓਪਨ ਕਰਕੇ ਵੀ ਦਿਖਾ ਦਵਾਂਗੇ, ਠੀਕ ਹੈ। ਚਾਰੋਂ ਕਲਰ ਬਹੁਤ ਜ਼ਿਆਦਾ ਸੋਹਣੇ ਆ। ਹਾਂਜੀ, ਚਾਰ ਕਲਰ ਪਹਿਲਾਂ ਚੈੱਕ ਕਰੋ, ਬਿਲਕੁਲ ਲਾਈਟ ਜਿਹਾ ਗ੍ਰੀਨ ਕਲਰ, ਬਿਲਕੁਲ ਲਾਈਟ ਗੋਲਡਨ ਗ੍ਰੀਨ। ਦੂਸਰਾ ਆ ਜਾਏਗਾ ਜੀ ਆਪਣਾ ਇਲਾਇਚੀ ਕਲਰ, ਬਹੁਤ ਸੋਹਣਾ ਲੱਗ ਰਿਹਾ ਇਹ ਵੀ ਕਲਰ। ਲਾਈਟ ਜਿਹਾ ਮੋਵ ਸ਼ੇਡ ਐਂਡ ਗ੍ਰੇ। ਫੈਬਰਿਕ ਬਹੁਤ ਸੁਪੀਰੀਅਰ ਹੈ, ਦੁਪੱਟਾ ਬਹੁਤ ਸੋਹਣਾ ਆਊਗਾ ਨਾਲ। ਆਪਾਂ ਇਹ ਵਾਲਾ ਪੀਸ ਹੀ ਤੁਹਾਨੂੰ ਓਪਨ ਕਰਕੇ ਦਿਖਾ ਦਿੰਨੇ ਆ। ਇਹ ਜੀ ਮਸ਼ੀਨ ਵਰਕ ਦੇ ਨਾਲ ਨਾਲ ਹੈਂਡ ਵਰਕ, ਬਹੁਤ ਸੋਹਣੀ ਕਲੈਕਸ਼ਨ ਹੈਗੀ, ਫੈਬਰਿਕ ਬਹੁਤ ਸੋਹਣਾ ਹੈ ਜੀ, ਚਿਨਾਰ ਫੈਬਰਿਕ ਦੇ ਉੱਪਰ ਹੈ ਜੀ, ਬਹੁਤ ਵਧੀਆ ਗਰਮੀਆਂ ਦੇ ਲਈ ਬਹੁਤ ਸੋਹਣਾ ਫੈਬਰਿਕ, ਕਲਰ ਵੀ ਬਹੁਤ ਸੋਹਣਾ, ਪੂਰਾ ਹੈਵੀ ਲੁੱਕ ਦਾ ਸੂਟ ਆਊਗਾ ਸਾਡੀਆਂ ਸਪੈਸ਼ਲ ਮਾਵਾਂ ਦੇ ਲਈ। ਬਿਲਕੁਲ ਨਵਾਂ ਆਰਟੀਕਲ, ਬਹੁਤ ਹੈਵੀ ਸੂਟ ਹੈ ਵਿਆਹ ਸ਼ਾਦੀਆਂ ਦੇ ਲਈ, ਤਾਂ ਤੁਸੀਂ ਜ਼ਰੂਰ ਬਾਏ ਕਰ ਸਕਦੇ ਹੋ ਬਹੁਤ ਘੱਟ ਪ੍ਰਾਈਸ ਦੇ ਵਿੱਚ। ਚੈੱਕ ਕਰੋ ਜੀ, ਘੇਰਾ ਬਹੁਤ ਸੋਹਣਾ, ਪਹਿਲਾਂ ਸਿੰਗਲ ਟਾਂਕੇ ਦਾ ਕੰਮ ਆਊਗਾ ਘੇਰੇ ਦੇ ਉੱਪਰ, ਉਸ ਤੋਂ ਬਾਅਦ ਹੈਂਡ ਵਰਕ ਕੀਤਾ ਹੋਇਆ, ਚੈੱਕ ਕਰ ਸਕਦੇ ਹੋ ਜੀ, ਗੱਠ ਕਢਾਈ ਦਾ ਕੰਮ ਆ ਜਾਊਗਾ ਉੱਪਰ, ਸਾਰੇ ਦੇ ਵਿੱਚ ਨਿੱਕੀ ਨਿੱਕੀ ਬੂਟੀ ਆਏਗੀ। ਲਓ ਜੀ, ਪੂਰਾ ਫਰੰਟ ਹੈਵੀ ਆਊਗਾ, 5 ਮੀਟਰ ਪੂਰਾ ਇੱਕੋ ਨਾਲ ਦਾ ਕੱਪੜਾ ਆਊਗਾ ਜੀ, ਚਿਨਾਰ ਸਿਲਕ, ਬਹੁਤ ਵਧੀਆ ਗਰਮੀਆਂ ਵਾਲਾ ਆਰਟੀਕਲ ਹੈ ਇਹ, ਲਾਈਕ ਪਿਓਰ ਮਸਲੀਨ, ਬਿਲਕੁਲ ਸੌਫਟ ਫੈਬਰਿਕ। ਦੁਪੱਟਾ ਬਹੁਤ ਸੋਹਣਾ ਹੋਊਗਾ ਇਹਦਾ। ਲਓ ਜੀ, ਦੁਪੱਟੇ ਦੇ ਉੱਪਰ ਵਰਕ ਚੈੱਕ ਕਰੋ, ਬਹੁਤ ਸੋਹਣੀ ਬੇਲ ਆਊਗੀ ਦੁਪੱਟੇ ਦੇ ਉੱਪਰ, ਨਾਲ ਫਿਨਿਸ਼ਿੰਗ ਪੱਟੀ ਦੇ ਨਾਲ ਫਿਨਿਸ਼ਿੰਗ ਕੀਤੀ ਹੋਊਗੀ। ਬਿਲਕੁਲ ਸਰਦਾਰੀ ਆਰਟੀਕਲ ਆਊਗਾ ਜੀ ਇਹ ਸਾਡੀਆਂ ਮਾਵਾਂ ਦੇ ਲਈ। ਦੁਪੱਟਾ ਵੀ ਫੋਰ ਸਾਈਡ ਆਊਗਾ। ਦੇਖੋ, ਤੁਹਾਡੇ ਘਰ ਕੋਈ ਵਿਆਹ ਹੈ, ਦਾਦੀ ਮਾਂ ਦੇ ਲਈ, ਮਾਤਾ ਦੇ ਲਈ, ਦੇਣ ਲੈਣ ਲਈ ਤੁਸੀਂ ਬਹੁਤ ਸੋਹਣਾ ਸੂਟ ਦੇਣਾ ਚਾਹੁੰਦੇ ਹੋ, ਸਰਦਾਰੀ ਸੂਟ ਦੇਣਾ ਚਾਹੁੰਦੇ ਹੋ, ਨਾਲ ਚਨੂਨ ਦਾ ਦੁਪੱਟਾ, ਬਹੁਤ ਸੋਹਣਾ ਸੂਟ ਹੈਗਾ, ਤਾਂ ਇਹ ਸੂਟ ਤੁਸੀਂ ਜ਼ਰੂਰ ਲੈ ਸਕਦੇ ਹੋ, ਠੀਕ ਹੈ ਜੀ। ਇਹਦਾ ਜਿਹੜਾ ਫੈਬਰਿਕ ਐਂਡ ਜਿਹੜਾ ਦੁਪੱਟਾ ਹੈ, according to fabric, according to work, ਇਹਦਾ 3500 ਪਲੱਸ ਦਾ ਸੂਟ ਹੈ ਜਿਹੜਾ ਤੁਹਾਨੂੰ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲੂਗਾ ਜੀ। ਕਲਰ ਦੇਖ ਲਓ ਜੀ, ਪਹਿਲਾ ਇਹ ਆ ਗਿਆ, ਦੁਬਾਰਾ ਦੇਖ ਲਓ ਇੱਕ ਵਾਰ, ਬਹੁਤ ਸੋਹਣਾ ਸੁਰਮਈ ਕਲਰ, ਲਾਈਟ ਜਿਹਾ ਸੁਰਮਈ colour, golden green colour and light mauve shade। ਚਾਰੋਂ ਸ਼ੇਡ ਬਹੁਤ ਸੋਹਣੇ ਨੇ, ਤੁਸੀਂ ਜਿਹੜਾ ਵੀ ਲੈਣਾ ਚਾਹੁੰਦੇ ਹੋ, ਕੋਈ ਵੀ ਕਲਰ ਮਾੜਾ ਨਹੀਂ, ਸਾਰੇ ਬਹੁਤ ਸੋਹਣੇ ਕਲਰ ਹੈ ਤੇ ਪ੍ਰਾਈਸ ਵੀ ਬਹੁਤ ਘੱਟ ਹੈ, ਸਿਰਫ 1995, ਓਨਲੀ 1995 ਜੀ। ਸੈਕਿੰਡ ਕਨਸੈਪਟ ਇਹ ਹੈਵੀ ਦੇ ਵਿੱਚ ਆ ਜਾਏਗਾ, ਸਪੈਸ਼ਲ ਬ੍ਰਾਈਡਲ ਸੂਟ, ਸਪੈਸ਼ਲ ਬਾਹਾਂ ਆਪਣਾ ਵਿਆਹਾਂ ਦੇ ਲਈ ਬਹੁਤ ਸੋਹਣਾ ਜਿਹੜਾ ਇਹ ਆਰਟੀਕਲ ਆਉਣ ਵਾਲਾ ਪੂਰਾ ਹੈਵੀ ਦੇ ਵਿੱਚ। ਇਹਨੂੰ ਤੁਸੀਂ ਲਹਿੰਗਾ ਸੂਟ ਵੀ ਬਣਾ ਸਕਦੇ ਹੋ, ਸ਼ਰਾਰਾ ਸੂਟ ਵੀ ਬਣਾ ਸਕਦੇ ਹੋ, ਸਲਵਾਰ ਸੂਟ ਵੀ ਬਣਾ ਸਕਦੇ ਹੋ, ਕਿਉਂਕਿ ਇਹ ਕਾਫੀ ਹੈਵੀ ਆਰਟੀਕਲ ਆਉਣ ਵਾਲਾ ਹੈ ਬਹੁਤ ਘੱਟ ਰੇਟ ਦੇ ਵਿੱਚ। ਤਿੱਲੇ ਦਾ ਕੰਮ ਆਊਗਾ, ਉੱਪਰ ਹੈਂਡ ਵਰਕ ਆਊਗਾ। ਲਓ ਜੀ, ਇਹ ਆ ਵੀ ਟ੍ਰੈਡੀਸ਼ਨਲ ਗਿਆ ਬਿਲਕੁਲ। ਦੇਖੋ, ਉੱਪਰ ਮੋਰਨੀਆਂ ਬਣੀਆਂ ਹੋਣਗੀਆਂ ਜੀ, ਉਸ ਤੋਂ ਬਾਅਦ ਐਲੀਫੈਂਟ ਬਣੇ ਹੋਣਗੇ, ਮਤਲਬ ਟ੍ਰੈਡੀਸ਼ਨਲ ਜੀ ਲੁੱਕ ਦਾ, ਜਿੱਦਾਂ ਬਾਵਨ ਬਾਗ ਹੁੰਦਾ, ਉਹ ਸਾਰਾ ਕਨਸੈਪਟ ਆ ਜਾਊਗਾ ਸੂਟ ਦੇ ਉੱਪਰ। ਘੇਰਾ ਚੈੱਕ ਕਰੋ, ਨਾਲ ਪੈਚ ਦਾ ਵੀ ਕਨਸੈਪਟ ਰਹਿਣ ਵਾਲਾ ਹੈ। ਕਲਰ ਵੀ ਬਹੁਤ ਸੋਹਣਾ ਹੈਗਾ, ਬਿਲਕੁਲ ਲਾਈਟ ਜਿਹਾ ਗ੍ਰੀਨ ਕਲਰ, ਫੁੱਲ ਹੈਵੀ, ਸਾਰਾ ਜਾਲ ਦਾ ਕੰਮ ਆਊਗਾ ਫਰੰਟ ਤੇ, ਸਾਰਾ ਹੈਂਡ ਵਰਕ ਆਊਗਾ ਨਾਲ, ਤੇ ਨਾਲ ਜੀ ਪਿਓਰ ਨੈਚੁਰਲ ਦੀ ਬਾਟਮ ਆਊਗੀ। ਤੇ ਬਾਹਾਂ ਦਾ ਵਰਕ ਦੇਖੋ ਜੀ, ਆਪਣਾ ਇਹ ਪੌਂਚਿਆਂ ਦਾ ਆ ਜਾਊਗਾ। ਸਲਵਾਰ ਦੇ ਪੌਂਚੇ ਪੂਰੇ ਹੈਵੀ ਆਉਣਗੇ, ਦੇਖ ਸਕਦੇ ਹੋ। ਪੈਚ ਵੀ ਆਏਗਾ, ਐਲੀਫੈਂਟ ਬਣੇ ਹੋਏ ਨੇ, ਬਹੁਤ ਸੋਹਣਾ ਟ੍ਰੈਡੀਸ਼ਨਲ ਜਿਹਾ ਕੰਮ ਸਲਵਾਰ ਦੇ ਪੌਂਚਿਆਂ ਤੇ ਹੈ। ਤੇ ਦੁਪੱਟਾ ਦੇਖੋ ਜੀ ਹੁਣ, ਦੁਪੱਟਾ ਕਿੰਨਾ ਸੋਹਣਾ ਹੈ, ਸੂਟ ਦੇ ਨਾਲੋਂ ਵੀ ਸੋਹਣਾ ਦੁਪੱਟਾ ਇਸ ਦਾ। ਲਓ ਜੀ, ਫਿਨਿਸ਼ਿੰਗ ਪੱਟੀ ਦੇ ਉੱਪਰ ਸਾਰੀ ਐਮਬ੍ਰੋਇਡਰੀ ਕੀਤੀ ਹੋਈ ਹੈ ਤਿੱਲੇ ਦੀ, ਨਾਲ ਹੈਂਡ ਵਰਕ ਦੀ ਲੈਸ ਹੈ। ਸਾਰੇ ਦੁਪੱਟੇ ਦੇ ਵਿੱਚ ਨਾਲ ਬੂਟੀ ਆਊਗੀ। ਤੇ ਦੋਨੋਂ ਹੀ ਕਲਰ ਬ੍ਰਾਈਡਲ ਲੈ ਕੇ ਆਏ ਆ ਸਪੈਸ਼ਲ ਦਾਜਵਰੀ ਦੇ ਲਈ, ਬਹੁਤ ਸੋਹਣਾ ਸੂਟ ਹੈਗਾ। ਦੂਜਾ ਕਲਰ ਵੀ ਬਹੁਤ ਸੋਹਣਾ। ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਸੂਟ, ਬਹੁਤ ਸੋਹਣਾ ਡਿਜ਼ਾਈਨ। ਇਹ ਕਲਰ ਵੀ ਬਹੁਤ ਸੋਹਣਾ ਹੈਗਾ, ਫਿਰੋਜ਼ੀ ਕਲਰ, ਲਾਈਟ ਜਿਹਾ ਫਿਰੋਜ਼ੀ। ਸਪੈਸ਼ਲ ਦੋਨੋਂ ਹੀ ਗਰਮੀਆਂ ਵਾਲੇ ਕਲਰ ਲੈ ਕੇ ਆਏ ਆ ਤੇ ਰੇਂਜ ਬਹੁਤ ਘੱਟ ਕੇ ਆਈ ਹੈ। ਤੁਸੀਂ ਆਪ ਹੀ ਵਰਕ ਵੇਖ ਲਓ, 4-5 ਹਜ਼ਾਰ ਵਾਲਾ ਸੂਟ ਤੁਹਾਨੂੰ ਖੁਦ ਨੂੰ ਲੱਗ ਰਿਹਾ ਹੋਊ ਕਿੰਨਾ ਹੈਵੀ ਹੈ, ਬਟ ਇਹ ਬਹੁਤ ਹੀ ਰੀਜ਼ਨੇਬਲ ਪ੍ਰਾਈਸ, ਸਿਰਫ ਔਰ ਸਿਰਫ 2895 ਦਾ ਸੂਟ ਮਿਲੂਗਾ ਤੁਹਾਨੂੰ, ਓਨਲੀ 2895। ਦੁਪੱਟਾ ਦੇਖੋ ਕਿੰਨਾ ਹੈਵੀ ਹੈ, ਤਾਂ ਜਲਦੀ ਜਲਦੀ ਬੁੱਕ ਕਰਿਓ ਜੀ। ਨੈਚੁਰਲ ਕਰੇਪ ਦੀ ਬਾਟਮ ਆਊਗੀ ਜੀ ਨਾਲ। ਬ੍ਰਾਈਡਲ ਪੀਸ ਲੈ ਕੇ ਆ ਸਪੈਸ਼ਲ ਰੈੱਡ ਕਲਰ ਦੇ ਵਿੱਚ, ਕਿਉਂਕਿ ਵਿਆਹਾਂ ਦਾ ਜ਼ੋਰ ਹੈ, ਤਾਂ ਬਹੁਤ ਸੋਹਣਾ ਪੂਰਾ ਹੈਵੀ ਹੈਂਡ ਵਰਕ ਦਾ ਪੀਸ ਆਉਣ ਵਾਲਾ ਹੈਗਾ। ਲਓ ਜੀ, ਸਪੈਸ਼ਲ ਆਨੰਦ ਕਾਰਜ ਦੇ ਲਈ, ਦਾਜ ਵਰੀ ਦੇ ਲਈ ਬਹੁਤ ਸੋਹਣਾ ਸੂਟ ਹੈ। ਸਾਰਾ ਹੀ ਹੈਂਡ ਵਰਕ ਆਊਗਾ ਇਹਦੇ ਵਿੱਚ, ਕਿਤੇ ਵੀ ਕੋਈ ਤਿੱਲੇ ਦਾ ਕੰਮ ਨਹੀਂ, ਕਿਤੇ ਵੀ ਕੋਈ ਮਸ਼ੀਨ ਵਰਕ ਨਹੀਂ ਹੈਗਾ, ਕਿਤੇ ਆਰੀ ਵਰਕ ਨਹੀਂ, ਸਾਰਾ ਹੀ ਹੈਵੀ ਹੈਂਡ ਵਰਕ ਦਾ ਪੀਸ ਹੈਗੀ। ਚੈੱਕ ਕਰ ਸਕਦੇ ਹੋ, ਉੱਪਰ ਤੱਕ ਜਿਹੜਾ ਸਾਰਾ ਜਾਲ ਦਾ ਕੰਮ ਆਊਗਾ ਇਹ। ਤੇ ਕਲਰ ਵੀ ਬਹੁਤ ਪਿਆਰਾ ਹੈਗਾ, ਹੌਟ ਰੈੱਡ ਕਲਰ, ਠੀਕ ਹੈ ਜੀ। ਤੇ ਨਾਲ ਪਿਓਰ ਨੈਚੁਰਲ ਕਰੇਪ ਦੀ ਬਾਟਮ, ਬਾਹਾਂ ਦਾ ਕੰਮ ਵੇਖ ਲਓ, ਇਹ ਬਾਹਾਂ ਤੇ ਆਊਗੀ, ਨਾਲ ਫਰੰਟ ਤੇ ਬੇਲ, ਉੱਪਰ ਤੱਕ ਬੂਟੀ। ਬਹੁਤ ਪਿਆਰਾ ਜਿਹਾ ਰੈੱਡ ਕਲਰ ਆ ਜਾਊਗਾ ਇਹ। ਤੇ ਦੁਪੱਟਾ ਵੇਖੋ ਹੁਣ ਇਹਦਾ ਕਿੰਨਾ ਹੈਵੀ ਹੈ। ਲਓ ਜੀ, ਦੇਖੋ, ਫੋਰ ਸਾਈਡ ਫੁੱਲ ਹੈਵੀ ਬੇਲ ਆਊਗੀ ਦੁਪੱਟੇ ਤੇ, ਨਾਲ ਫਿਨਿਸ਼ਿੰਗ ਆਊਗੀ ਜੀ। ਹੋਰ ਹੈਵੀ ਕਰਨਾ ਚਾਹੁੰਦੇ ਹੋ ਤਾਂ ਅੱਗੇ ਗੋਟਾ ਵੀ ਲੱਗ ਜਾਏਗਾ। ਚੈੱਕ ਕਰੋ ਜੀ, ਨੰਦਾ ਵਾਲਾ ਬਹੁਤ ਸੋਹਣਾ ਸੂਟ। ਤੇ ਸੂਟ ਦਾ ਪ੍ਰਾਈਸ ਹੈਗਾ 5395 ਤੇ ਸਿੰਗਲ ਪੀਸ ਹੈ, ਆਫ ਤੇ ਮਿਲੂਗਾ ਤੁਹਾਨੂੰ ਸਿਰਫ ਔਰ ਸਿਰਫ 3795। ਬਹੁਤ ਹੈਵੀ ਸੂਟ ਹੈ, ਓਨਲੀ 3795 ਜੀ। ਜਲਦੀ ਬੁੱਕ ਕਰ ਲਿਓ। ਰਾਮਟੈਕਸ ਦੇ ਆ ਜਾਣਗੇ ਜੀ ਤਿੰਨ ਸੂਟ ਆਪਣੇ ਕੋਲ। 3595 ਵਾਲੇ ਸੂਟ ਨੇ ਜਿਹੜੇ ਤੁਹਾਨੂੰ ਮਿਲਣਗੇ ਸਿਰਫ ਔਰ ਸਿਰਫ 2895, ਪਰ ਪੀਸ ਸਿਰਫ ਤਿੰਨ ਨੇ। ਰਾਮਟੈਕਸ ਦੇ ਬਹੁਤ ਸੋਹਣਾ ਆਰਟੀਕਲ ਹੈਗਾ, ਜਲਦੀ ਬੁੱਕ ਕਰ ਲਿਓ ਜੀ। ਫੈਬਰਿਕ ਰਹਿਣ ਵਾਲਾ pure natural crepe, full pure natural crepe ਦੇ ਉੱਪਰ। ਇੱਕ ਪੀਸ ਓਪਨ ਕਰਕੇ ਦਿਖਾਉਨੇ ਆ। ਸਾਰਾ ਹਾਈਲਾਈਟ ਹੋਊਗਾ ਜੀ ਹੈਂਡ ਵਰਕ ਦੇ ਨਾਲ, ਚੈੱਕ ਕਰੋ। ਸਾਰੇ ਜਿਹੜੇ ਤੁਸੀਂ ਫਲਾਵਰ ਦੇਖ ਰਹੇ ਹੋ, ਦੇਖੋ ਪਰਲ ਦਾ ਦਬਕੇ ਦਾ ਕੰਮ, ਸਾਰਾ ਦਬਕੇ ਦੇ ਨਾਲ ਇਹ ਹਾਈਲਾਈਟ ਕੀਤੇ ਹੋਏ ਨੇਗੇ। ਬਹੁਤ ਸੋਹਣਾ ਸਰਦਾਰੀ ਜਿਹੀ ਲੁੱਕ ਦਾ ਸੂਟ ਆ ਜਾਊਗਾ। ਕਲਰ ਦੇਖੋ ਕਿੰਨਾ ਪਿਆਰਾ ਹੈ ਜੀ, ਲਾਈਟ ਕੈਰਟ ਕਲਰ, ਫਿਨਿਸ਼ਿੰਗ ਪੱਟੀ ਦੇ ਨਾਲ ਪ੍ਰੋਪਰ ਘੇਰਾ, ਸਲੀਵਸ ਡਿਜ਼ਾਈਨ ਨੇ। ਤੇ ਇਹਦੀ ਜਿਹੜੀ ਬਾਟਮ ਰਹਿਣ ਵਾਲੀ ਹੈ ਜੀ ਪਿਓਰ ਨੈਚੁਰਲ ਕਰੇਪ ਦੀ, ਜੋ ਸ਼ਰਟ ਵੀ ਹੈ ਉਹ ਵੀ ਪਿਓਰ ਨੈਚੁਰਲ ਕਰੇਪ ਦੀ, full pure natural high quality ਜੋ ਫੈਬਰਿਕ ਹੈ ਯੂਜ਼ ਕੀਤਾ ਗਿਆ ਸੂਟ ਦੇ ਉੱਪਰ। ਤੇ ਨਾਲ ਪਿਓਰ ਕਮਲ ਚਨੂਨ ਦਾ ਦੁਪੱਟਾ, ਫੁੱਲ ਪਿਓਰ ਕਮਲ ਚਨੂਨ ਦਾ 2.5 ਮੀਟਰ ਦੁਪੱਟਾ, ਡਿਜੀਟਲ ਪ੍ਰਿੰਟ ਫੋਰ ਸਾਈਡ। ਦੇਖੋ ਜੀ, ਰਾਮਟੈਕਸ ਬ੍ਰਾਂਡ ਦਾ ਸੂਟ ਹੈ ਤਾਂ ਜ਼ਰੂਰੀ ਹੈ ਕਿ ਫਿਨਿਸ਼ਿੰਗ ਤਾਂ ਪ੍ਰੋਪਰ ਹੋਊਗੀ ਹੀ। ਦੁਪੱਟਾ ਚੈੱਕ ਕਰੋ ਜੀ। 3595 ਇਹਦਾ ਪ੍ਰਾਈਸ ਹੈ, ਬਟ ਸਾਡੇ ਕੋਲ ਇਸ ਟਾਈਮ ਤਿੰਨ ਸੂਟ ਹੀ ਨੇ ਇਸ ਦੇ ਨਾਲ ਦੇ, ਤਾਂ ਤੁਹਾਨੂੰ ਮਿਲੂਗਾ ਜੀ, ਪ੍ਰਾਈਸ ਦੱਸ ਦਿੱਤਾ 2895। ਜਲਦੀ ਜਲਦੀ ਬੁੱਕ ਕਰ ਲਿਓ। ਗ੍ਰੇ ਕਲਰ, ਸਾਰੇ ਜਿੰਨੇ ਵੀ ਇਹ ਸੂਟ ਨੇ ਸਾਰੇ ਹੈਂਡ ਵਰਕ ਦੇ ਨਾਲ ਹਾਈਲਾਈਟ ਆਉਣਗੇ। ਲਓ ਜੀ, ਚੈੱਕ ਕਰੋ ਕਿੰਨਾ ਸੋਹਣਾ ਕੰਮ ਹੈ, ਹਰ ਇੱਕ ਫਲਾਵਰ ਤੇ ਇੱਦਾਂ ਕੰਮ ਕੀਤਾ ਹੋਊਗਾ। Pure natural crepe. ਗਰਮੀਆਂ ਦੇ ਫੰਕਸ਼ਨਸ ਦੇ ਲਈ ਸਰਦਾਰੀ ਲੁੱਕ ਦੇ ਸੂਟ ਲੈਣਾ ਚਾਹੁੰਦੇ ਹੋ ਤਾਂ ਇਹ ਵਾਲੇ ਸੈੱਟ ਦੇ ਵਿੱਚੋਂ ਸੂਟ ਜ਼ਰੂਰ ਲਓ, ਕਿਉਂਕਿ ਬਹੁਤ ਸੋਹਣੇ ਲੱਗਦੇ ਆ। Pure Kamal ਚਨੂਨ dupatta with proper finishing. ਦੋ ਕਲਰ ਹੋ ਗਏ।
ਹਾਂਜੀ, ਇਹ ਕਲਰ ਵੀ ਬਹੁਤ ਸੋਹਣਾ ਹੈਗਾ, ਬ੍ਰਿਕ ਕਲਰ ਲਾਈਟ ਦੇ ਵਿੱਚ। ਲਓ ਜੀ, ਫਲਾਵਰ ਵੀ ਦੇਖੋ ਜੀ, ਹੈਂਡ ਵਰਕ ਸਾਰਾ, ਪਿਓਰ ਚਨੋਨ ਦੁਪੱਟਾ, ਬਹੁਤ ਸੋਹਣਾ ਕਲਰ ਹੈ। ਤਾਂ ਇਹ ਵਾਲਾ ਸੂਟ ਵੀ ਤੁਸੀਂ ਜ਼ਰੂਰ ਬਾਏ ਕਰ ਸਕਦੇ ਹੋ। ਦੇਖੋ ਕਿੰਨਾ 7-800 ਰੁਪਏ ਦਾ ਤੁਹਾਨੂੰ ਡਿਸਕਾਊਂਟ ਮਿਲ ਰਿਹਾ ਹੈਗਾ, ਓਨਲੀ 2895। ਤੇ ਅੱਗੇ ਤੁਹਾਨੂੰ ਹੈਂਡ ਵਰਕ ਵਾਲੇ ਸੂਟ ਦਿਖਾ ਰਹੇ ਹਾਂ। ਬਹੁਤ ਸੋਹਣਾ ਡਿਜ਼ਾਈਨ ਆਊਗਾ ਜੀ, ਬਹੁਤ ਸੋਹਣਾ ਫੈਬਰਿਕ ਆਊਗਾ। ਇਹ ਆਉਣਗੇ ਜੀ ਕ੍ਰਸ਼ ਸਿਲਕ ਦੇ ਉੱਪਰ, ਪਾਰਟੀ ਵੇਅਰ ਸੂਟ ਆ ਜਾਣਗੇ। ਕਲਰ ਆਉਣਗੇ ਤਿੰਨ, ਨਾਲ ਦੁਪੱਟੇ ਆਉਣਗੇ ਬੁਟੀਕ ਸਟਾਈਲ ਰੈਡੀ ਕੀਤੇ ਹੋਏ। Purple colour, ਫਿਰੋਜ਼ੀ colour and light parrot colour, ਅੰਗੂਰੀ ਜਿਹੀ ਸ਼ੇਡ ਆ ਜੂਗੀ, ਮਹਿੰਦੀ ਮਹਿੰਦੀ ਕਲਰ ਆ ਗਿਆ ਜੀ। ਐਵੇਂ ਦਾ ਕਲਰ ਆਊਗਾ ਬੇਸ ਜਦੋਂ ਲਾਈਨਿੰਗ ਲੱਗ ਗਈ ਮਹਿੰਦੀ। ਡਿਜ਼ਾਈਨ ਦਿਖਾਉਂਦੇ ਆ ਤੁਹਾਨੂੰ, ਫਰੋਜ਼ੀ ਦਾ ਡਿਜ਼ਾਈਨ ਦਿਖਾ ਦਿੰਦੇ, ਬਾਕੀ ਕਲਰ ਵੇਖ ਲਿਓ। ਦੇਖੋ ਜੀ, ਬਾਟਮ ਵਰਕ ਆਏਗਾ, ਕੀਵੀ ਸਿਲਕ ਦੀ ਨਾਲ ਸਲਵਾਰ ਆਊਗੀ ਜੀ, ਕ੍ਰਸ਼ ਸਿਲਕ ਦੀ ਸ਼ਰਟ ਆਊਗੀ, ਕ੍ਰਸ਼ ਸਿਲਕ ਦਾ ਹੀ ਬਹੁਤ ਸੋਹਣਾ ਦੁਪੱਟਾ ਆਊਗਾ। ਇਹ ਸਲਵਾਰ ਦੇ ਪੌਂਚਿਆਂ ਤੇ ਵਰਕ ਆਊਗਾ ਤਿੱਲੇ ਦਾ। ਹਾਂਜੀ, ਦੇਖੋ ਇਹ ਉੱਪਰੋਂ ਆ ਜਾਏਗੀ ਸਾਰੀ ਸ਼ਰਟ ਹੈਵੀ ਆਊਗੀ। ਲਓ ਜੀ, ਚੈੱਕ ਕਰੋ, ਪਿੰਜਰੇ ਵਾਲਾ ਡਿਜ਼ਾਈਨ, ਟ੍ਰੈਡੀਸ਼ਨਲ ਡਿਜ਼ਾਈਨ। ਤੇ ਹੁਣ ਇਹਦਾ ਦੁਪੱਟਾ ਵੀ ਦਿਖਾ ਦਿੰਨੇ ਆ। ਲਓ ਜੀ, ਚੈੱਕ ਕਰੋ, ਕ੍ਰਸ਼ ਦਾ ਬਹੁਤ ਸੋਹਣਾ ਸਿਰ ਤੇ ਰਹਿਣ ਵਾਲਾ ਵਧੀਆ ਪਿਓਰ ਕ੍ਰਸ਼ ਦਾ ਦੁਪੱਟਾ ਆਊਗਾ। ਫੋਰ ਸਾਈਡ ਪ੍ਰੋਪਰ ਗੋਟੇ ਪੱਤੀ ਦੀ ਫਿਨਿਸ਼ਿੰਗ ਆਊਗੀ, ਨਾਲ ਲੈਸ ਵੀ ਆਊਗੀ। ਪੂਰਾ ਹੈਵੀ ਦੁਪੱਟਾ ਬਣਾਇਆ ਹੋਇਆ ਹੈਗਾ। ਕਲਰ ਤਿੰਨੋਂ ਤੁਸੀਂ ਵੇਖ ਚੁੱਕੇ ਹੋ ਤੇ ਇਹਦੀ ਬਹੁਤ ਘੱਟ ਰੇਂਜ ਰਹਿਣ ਵਾਲੀ ਹੈ ਜੀ ਅੱਜ ਦੀ ਵੀਡੀਓ 'ਚ, ਸਿਰਫ ਔਰ ਸਿਰਫ 1695 ਵਿਦ ਦੁਪੱਟਾ। ਦੇਖੋ ਹੈਂਡ ਵਰਕ ਦੇ ਨਾਲ ਹਾਈਲਾਈਟ ਆ। ਇੰਨੀ ਘੱਟ ਰੇਂਜ ਦੇ ਵਿੱਚ ਐਦਾਂ ਦੇ ਸੂਟ ਕਿਤੇ ਵੀ ਨਹੀਂ ਮਿਲਣਗੇ ਤੁਹਾਨੂੰ, ਸਿਰਫ 1695। ਅੱਗੇ ਆ ਗਏ ਜੀ, ਇਹ ਆਊਗਾ ਜੀ ਪਿਓਰ ਖਾਦੀ ਕਾਟਨ ਦੇ ਸੂਟ, ਨਾਲ ਮਸਲੀਨ ਦੇ ਦੁਪੱਟੇ। ਤਿੰਨ ਕਲਰ ਨੇ ਇਹਦੇ ਵਿੱਚ ਵੀ। ਦੁਪੱਟਾ ਵੀ ਵਰਕ ਆਊਗਾ ਜੀ ਨਾਲ, ਵਿਦਆਊਟ ਲਾਈਨਿੰਗ ਇਹ ਸੂਟ ਨੇ ਜਿਹੜੇ ਸਟਿਚ ਹੋ ਜਾਣਗੇ। ਦੇਖੋ ਤੁਸੀਂ ਵਰਕ ਵੇਖ ਰਹੇ ਹੋ, ਇਦਾਂ ਦਾ ਵਰਕ ਹੋਊਗਾ ਸਾਰਾ। ਠੀਕ ਹੈ, ਹੁਣ ਤੁਹਾਨੂੰ ਓਪਨ ਕਰਕੇ ਪੀਸ ਦਿਖਾਉਣੇ ਆ। ਇਹ ਵਾਲਾ ਪੀਸ ਦਿਖਾ ਦਿੰਨੇ ਆਗੇ, ਬੜਾ ਸੋਹਣਾ ਕਲਰ ਹੈ। ਵਿਦਆਊਟ ਲਾਈਨਿੰਗ ਸਟਿਚ ਹੋਣਗੇ ਜੀ।
ਪਿਓਰ ਖਾਦੀ ਕਾਟਨ, ਬਿਲਕੁਲ ਸੌਫਟ ਵਾਲੀ। ਚੈੱਕ ਕਰੋ ਜੀ, ਘੇਰੇ ਦਾ ਵੀ ਵਰਕ ਆਊਗਾ, ਸਿੰਗਲ ਟਾਂਕੇ ਦਾ, ਸਿੰਗਲ ਥ੍ਰੈਡ ਦਾ ਕੰਮ ਆਊਗਾ ਤੇ ਨਾਲ ਚਾਕਾਂ ਦੇ ਉੱਪਰ ਵੇਲਾਂ ਆਉਣਗੀਆਂ। ਬਿਲਕੁਲ ਅਲੱਗ ਜਿਹਾ ਕਨਸੈਪਟ ਹੈ। ਇਹ ਆ ਜਾਊਗਾ ਜੀ ਗਲਾ ਤੇ ਨਾਲ ਆਊਗਾ ਬਾਹਾਂ ਦਾ ਵੀ ਵਰਕ। ਇਹ ਬਾਹਾਂ ਦਾ ਆਊਗਾ ਜੀ ਵਰਕ, ਦੇਖੋ। ਆਲ ਓਵਰ ਸੂਟ ਰਹਿਣ ਵਾਲਾ ਹੈ, ਬਹੁਤ ਸੋਹਣਾ ਕੰਬੀਨੇਸ਼ਨ ਹੈ। ਤੇ ਦੁਪੱਟਾ ਚੈੱਕ ਕਰੋ, ਨਾਲ ਦਾ ਹੀ ਦੁਪੱਟਾ ਆਊਗਾ, ਦੁਪੱਟੇ ਤੇ ਵੀ ਸਾਰੇ ਤੇ ਵਰਕ ਆਊਗਾ, ਮਸਲੀਨ ਦਾ ਦੁਪੱਟਾ। ਲਓ ਜੀ, ਗਰਮੀਆਂ ਦੇ ਲਈ ਸੂਟ ਵੇਖ ਰਹੇ ਹੋ ਤਾਂ ਬਹੁਤ ਸੋਹਣਾ ਸੂਟ ਹੈ, ਫੰਕਸ਼ਨਲ ਸੂਟ ਹੈ, ਬਹੁਤ ਵਧੀਆ ਆਫਿਸ ਵੇਅਰ ਦੇ ਲਈ ਬਹੁਤ ਵਧੀਆ ਸਟੱਫ ਹੈ। ਸਾਰੇ ਦੁਪੱਟੇ ਨੂੰ ਕੱਟ ਵਰਕ, ਨਾਲੇ ਸਾਰੇ ਦੁਪੱਟੇ ਦੇ ਵਿੱਚ ਫਲਾਵਰ ਆਉਣਗੇ ਤੇ ਪ੍ਰਾਈਸ ਹੈਗਾ ਸਿਰਫ 1295। ਜਲਦੀ ਜਲਦੀ ਬੁੱਕ ਕਰ ਲਿਓ ਜੀ। ਪਹਿਲਾ ਕਲਰ, ਦੂਸਰਾ ਕਲਰ ਔਰ ਤੀਸਰਾ ਕਲਰ, ਤੀਸਰਾ ਕਲਰ, ਤਿੰਨ ਕਲਰ ਹੋ ਗਏ। ਨਾਲ ਦੁਪੱਟੇ ਆਉਣਗੇ, ਸਾਰੇ ਦੁਪੱਟੇ ਤੇ ਵਰਕ ਹੋਊਗਾ, ਜਲਦੀ ਬੁੱਕ ਕਰ ਲਿਓ। ਹਾਂਜੀ, ਨੈਕਸਟ ਆਰਟੀਕਲ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ, ਕਲਰ ਵੀ ਬੜੇ ਸੋਹਣੇ ਨੇਗੇ। ਲਓ ਜੀ, ਚੈੱਕ ਕਰੋ ਰੈਫਰੈਂਸ ਪਿਕ, ਬਿਲਕੁਲ ਸੇਮ ਸੂਟ ਐਦਾਂ ਦਾ ਬਣਨਾ ਤੁਹਾਡਾ। ਕਲਰ ਆਉਣਗੇ ਗਰਮੀ ਵਾਲੇ, ਕਿਉਂਕਿ ਸਾਰੀ ਇਹ ਕਲੈਕਸ਼ਨ ਗਰਮੀਆਂ ਦੇ ਪ੍ਰੋਗਰਾਮਾਂ ਦੇ ਲਈ ਆਪਾਂ ਤਿਆਰ ਕੀਤੀ ਹੈ। ਤੇ ਪ੍ਰਾਈਸ ਇਹਦਾ ਰਹਿਣ ਵਾਲਾ ਸਿਰਫ 2595। ਹੁਣ ਤੁਸੀਂ ਕੰਮ ਵੇਖੋ ਜੀ ਸੂਟ ਦਾ ਕਿੰਨਾ ਸੋਹਣਾ ਆਏਗਾ। ਆਪਾਂ ਤੁਹਾਨੂੰ ਇਸ ਦਾ ਕਲਰ ਹੀ ਓਪਨ ਕਰਕੇ ਦਿਖਾ ਦਾਂਗੇ। ਸਪੈਸ਼ਲ ਗਰਮੀਆਂ ਵਾਲੇ ਫੈਬਰਿਕ ਦੇ ਉੱਪਰ, ਸ਼ਿਮਰ ਬਰਬਰੀ ਫੈਬਰਿਕ ਦੇ ਉੱਪਰ ਆਪਾਂ ਇਹ ਕਨਸੈਪਟ ਰੈਡੀ ਕੀਤਾ ਹੈ। ਲਓ ਜੀ, ਘੇਰਾ ਵੀ ਉੱਪਰ ਤੱਕ, ਪੈਨਲ ਬੇਲਾਂ ਵੀ ਪੈਚ ਵਰਕ ਦੇ ਨਾਲ, ਹਾਈਲਾਈਟ ਹੈ ਹੈਂਡ ਵਰਕ ਦੇ ਨਾਲ ਜੀ। ਬਹੁਤ ਸੋਹਣਾ ਆਰਟੀਕਲ। ਇਹ ਆ ਗਈਆਂ ਬਾਹਾਂ। ਦੁਪੱਟਾ ਵੇਖੋ ਜੀ, ਦੁਪੱਟਾ ਵੀ ਬਹੁਤ ਸੋਹਣਾ ਨਾਲ, ਬਹੁਤ ਜ਼ਿਆਦਾ ਸੌਫਟ ਔਰਗੈਂਜ਼ਾ ਸ਼ਿਮਰ ਦਾ ਦੁਪੱਟਾ ਨਾਲ, ਸਿਰ ਤੇ ਰਹਿਣ ਵਾਲਾ ਦੁਪੱਟਾ ਹੋਊਗਾ ਜੀ, ਬਿਲਕੁਲ ਚਨੋਨ ਦੀ ਤਰ੍ਹਾਂ ਬਿਲਕੁਲ ਸੌਫਟ ਦੁਪੱਟਾ ਆਊਗਾ। ਫੋਰ ਸਾਈਡ ਫਿਨਿਸ਼ਿੰਗ ਆਊਗੀ, ਬਹੁਤ ਸੋਹਣੀ ਪਰਲ ਤੇ ਮਿਰਰ ਦੇ ਕੰਮ ਦੀ ਲੈਸ ਜੋ ਲੱਗੀ ਹੋਈ ਹੈ। ਪਹਿਲਾ ਕਲਰ ਹੋ ਗਿਆ, ਇਹਦੇ ਦੂਜੇ ਕਲਰ ਵੀ ਵੇਖ ਲਓ। ਪ੍ਰਾਈਸ ਤੁਹਾਨੂੰ ਦੱਸ ਚੁੱਕੀ ਹਾਂ ਜੀ। ਲਓ ਜੀ, ਇਹ ਕਲਰ ਵੀ ਬਹੁਤ ਸੋਹਣਾ ਹੈਗਾ। ਤੀਸਰਾ ਕਲਰ ਵੀ ਬਹੁਤ ਸੋਹਣਾ ਹੈ, ਪਰਪਲ। ਤਿੰਨੋਂ ਗਰਮੀ ਵਾਲੇ ਕਲਰ ਨੇ, ਬਹੁਤ ਸੋਹਣਾ ਸੂਟ ਹੈ, ਲੈ ਸਕਦੇ ਹੋ ਜਿਹੜਾ ਮਰਜ਼ੀ ਤੁਹਾਨੂੰ ਪਸੰਦ ਹੈ ਤਾਂ।
ਹਾਂਜੀ, ਨੈਕਸਟ ਜੋ ਸੂਟ ਹੈਗਾ, ਇਹ ਆਪਾਂ ਤਿਆਰ ਕੀਤਾ ਜੀ ਪੇਂਟ ਵਰਕ ਦੇ ਵਿੱਚ, ਕਿਉਂਕਿ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਬਹੁਤ ਜ਼ਿਆਦਾ ਵਾਇਰਲ ਹੈ ਸਾਡਾ। ਕਾਫੀ ਸੂਟ ਰੈਡੀ ਹੁੰਦੇ ਨੇ, ਦੁਬਾਰਾ ਤਿਆਰ ਕਰ ਦਿੱਤਾ ਜੀ ਆਫ ਵਾਈਟ ਦੇ ਉੱਪਰ। ਆਫ ਵਾਈਟ ਦੇ ਨਾਲ ਦੁਪੱਟਾ ਮਲਟੀ ਕਲਰ ਤੁਸੀਂ ਡਾਈ ਕਰਵਾ ਸਕਦੇ ਹੋ। ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਹੈ ਮੋਰਨੀਆਂ ਵਾਲਾ, ਨੀਚੇ ਬੇਲ ਹੈ ਬਹੁਤ ਸੋਹਣੀ, ਉੱਪਰ ਮੋਰਨੀਆਂ ਨੇਗੀਆਂ ਤੇ ਬਾਹਾਂ ਦੇ ਉੱਪਰ ਵੀ ਮੋਰਨੀਆਂ ਬਣੀਆਂ ਨੇਗੀਆਂ ਤੇ ਨਾਲ ਫਿਨਿਸ਼ਿੰਗ ਆਪਾਂ ਮਲਟੀ ਪਾਈਪਿੰਗ ਦੀ ਕਰਾਂਗੇ। ਲੈ ਸਕਦੇ ਹੋ। ਸੂਟ ਦਾ ਪ੍ਰਾਈਸ ਰਹੂਗਾ ਸਿਰਫ 999, 999। 999 ਦੇ ਵਿੱਚ ਇੱਕ ਇਹ ਵਾਲਾ ਆਰਟੀਕਲ ਆ ਜਾਏਗਾ ਜੀ। ਇਹ ਆਊਗਾ ਐਮਬ੍ਰੋਇਡਰੀ ਦੇ ਨਾਲ, ਥ੍ਰੈਡ ਐਮਬ੍ਰੋਇਡਰੀ, ਗਰਮੀਆਂ ਦੇ ਲਈ ਬਹੁਤ ਸੋਹਣਾ ਫੈਬਰਿਕ ਆਪਣਾ ਜੋ ਹੈਗਾ ਕੈਂਬਰਿਕ ਦੇ ਉੱਪਰ ਰੈਡੀ ਕੀਤਾ ਹੋਇਆ। ਚਾਕਾਂ ਦੇ ਕੋਲੋਂ ਆਉਣਗੀਆਂ ਇਹ ਬੇਲਾਂ, ਬਹੁਤ ਸੋਹਣਾ ਡਿਜ਼ਾਈਨ ਲੱਗਦਾ ਹੈ। ਸਿਰਫ ਔਰ ਸਿਰਫ 999। ਲਓ ਜੀ, ਫਲਾਵਰ ਵੇਖੋ ਇਹ ਬਾਹਾਂ ਦੇ। ਤਾਂ ਇਹ ਸੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਵੀਡੀਓ ਤੁਹਾਡੇ ਲਈ ਬਹੁਤ ਹੈਲਪਫੁਲ ਹੋਊਗੀ, ਕਿਉਂਕਿ ਬਹੁਤ ਅੱਛੀ ਅੱਛੀ ਜੋ ਕਲੈਕਸ਼ਨ ਹੈ ਬਹੁਤ ਘੱਟ ਰੇਟ ਦੇ ਵਿੱਚ ਲੈ ਕੇ ਆਏ ਹਾਂ। ਜਲਦੀ ਜਲਦੀ ਆਪਣੇ ਆਪਣੇ ਫੇਵਰੇਟ ਸੂਟ ਚੂਜ਼ ਕਰ ਲਓ। ਕੱਲ ਫਿਰ ਮਿਲਦੇ ਹਾਂ, ਜਦ ਤੱਕ ਬਣੇ ਰਹੋ ਚੈਨਲ ਦਾ ਕਲਾਸਿਕ ਕਲੈਕਸ਼ਨ ਦੇ ਨਾਲ ਜੀ। ਸਤਿ ਸ਼੍ਰੀ ਅਕਾਲ।